ਸੰਦੀਪ ਨੇ ਕਲਰ ਬਹੁਤ ਘੱਟ ਪਾਇਆ ਹੋਇਆ, ਆਹ ਬਹੁਤ ਜਚਿਆ ਜੀ। ਹੈਂ, ਉਹ ਕਰਾ ਲਓ ਪਰਲਾ, ਉਹ ਪਰਲੇ ਵਾਲਾ ਸਹੀ ਹੈ। ਕਿਹਦਾ? ਵੇਟ ਵੇਟ ਆ ਗਿਆ।
ਪੀਚ ਕਲਰ ਹੀ।
ਸਹੀ ਹੈ, ਸਹੀ ਹੈ। ਬੱਲੇ ਬੱਲੇ ਬੱਲੇ, ਲੰਬਾਈ ਬਹੁਤ ਜ਼ਿਆਦਾ ਹੈ। ਕੀ ਹੋਇਆ ਵਾ?
ਖੰਮ।
ਖੰਮ ਹੋ ਗਿਆ?
ਖੰਮ ਹੈ।
ਅੱਛਾ, ਅੱਛਾ, ਚੱਲ ਦੇ ਦੋ। ਬੰਦ ਕਰ ਦੋ ਨਾ ਫਿਰ, ਇਹਦੇ ਨਾਲ ਬੰਦ ਕਰ ਦੋ, ਇਹਦੇ ਨਾਲ ਬੰਦ ਕਰ ਦੋ ਨਾ, ਬੰਦ ਕਰ ਦੋ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਮੈਂ ਉਮੀਦ ਕਰਦਾ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ। ਤੇ ਹੁਣ ਚੱਲੇ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ, ਜਿੱਥੇ ਸੰਦੀਪ ਨੂੰ ਉਦਣ ਖੜਿਆ ਸੀਗਾ। ਤੁਸੀਂ ਕਹੀ ਜਾਂਦੇ ਦੇਵਗਨ ਨੂੰ ਡੱਬਾ ਦੇਣ ਵਾਸਤੇ ਆਏ ਆ, ਉਹ ਉਦੋਂ ਤੇ ਚੰਗੀ ਭਲੀ ਹੋ ਗਈ ਇਦਾਂ ਦਾ। ਉਹ ਡੱਬਾ ਦੇਣ ਵਾਲੇ ਵਲੌਗ ਨੂੰ 5 ਦਿਨ ਹੋ ਗਏ ਫੋਨ ਦੇ ਵਿੱਚ ਪਿਆ, ਮੈਂ ਅਪਲੋਡ ਹੀ ਨਹੀਂ ਕੀਤਾ। ਅਨੰਦਪੁਰ ਸਾਹਿਬ ਤੋਂ ਆਇਆਂ ਨੂੰ ਸਾਨੂੰ 5 ਦਿਨ ਹੋ ਗਏ ਨੇ, ਵਲੌਗ ਕਾਫੀ ਚਿਰ ਦੇ ਪਏ ਹੋਏ ਨੇ, ਠੀਕ ਆ। ਤੇ ਹੁਣ ਆਪਾਂ ਚੱਲੇ ਆਂ ਗੁਰਦੁਆਰਾ ਸਾਹਿਬ, ਆਪਾਂ ਮੱਥਾ ਟੇਕ ਆਈਏ ਤੇ ਉਸ ਤੋਂ ਬਾਅਦ ਵਿੱਚ ਦੇਖਦੇ ਹਾਂ ਕਿੱਧਰ ਨੂੰ ਜਾਣਾ ਸੰਦੀਪ ਨੇ, ਦੇਖਦੇ ਹਾਂ ਫਿਰ ਉਸ ਤੋਂ ਬਾਅਦ। ਵੀ ਕਈਆਂ ਵੀ ਸਾਨੂੰ ਵੀ ਵੀਰੇ ਐਡਰੈਸ ਦੱਸ ਦਿਓ ਗੁਰਦੁਆਰਾ ਸਾਹਿਬ ਦਾ, ਸਾਡਾ ਇਹ ਭਲਾ ਹੋ ਜੇ। ਚਲੋ ਦੱਸ ਦਿੰਨੇ ਆ, ਐਡਰੈਸ ਦੱਸ ਦਿੰਨੇ ਆ ਕਿ ਕੁਛ ਨਹੀਂ ਆ, ਪਖੰਡੀ ਬਾਬਿਆਂ ਵਾਲਾ ਕੰਮ ਨਹੀਂ ਹੈਗਾ ਵੀ ਐਵੇਂ ਮਤਲਬ ਨਾਰੀਅਲ ਰੋੜ੍ਹ ਦੋ ਨਹਿਰ ਦੇ ਵਿੱਚ ਚੁੰਮਟੇ ਖਾਓ, ਉਹ ਕੰਮ ਨਹੀਂ ਹੈਗੇ ਵੀ। ਤੇ ਮਹਾਰਾਜ ਦੀ ਬੜੀ ਕਿਰਪਾ, ਮਤਲਬ ਭਗਤੀ ਬੰਦਗੀ, ਉਹਨਾਂ ਦੀ ਨਿਗਾਹ ਹੀ ਪੈਣੀ ਹੈ ਬਸ, ਨਿਗਾਹ ਹੀ, ਉਹਨਾਂ ਦੇਖਣਾ ਹੀ ਆ ਬਸ, ਕੋਈ ਟੱਚ ਨਹੀਂ ਕਰਨਾ ਸਰੀਰ ਨੂੰ, ਕੋਈ ਕੁਛ ਨਹੀਂ ਆ, ਬਸ ਨਿਗਾਹ ਤੇ ਉਹਨਾਂ ਨੇ ਜੋ ਕਹਿਤਾ ਉਹ ਕਰਨਾ ਪੈਣਾ। ਪਾਠ ਦੱਸਣੇ ਆ ਤੇ ਉਹ ਕਰਨੇ ਪੈਣੇ ਆ, ਜੋ ਮਰਜ਼ੀ ਹੋ ਜੇ। ਜੇ ਉਹ ਇੱਕ ਦਿਨ ਵੀ ਨਾ ਕੀਤਾ ਨਾ, ਤੇ ਉਹਨਾਂ ਨੂੰ ਪਤਾ ਲੱਗ ਜਾਣਾ ਵੀ ਤੁਸੀਂ ਪਾਠ ਨਹੀਂ ਕੀਤਾ, ਠੀਕ ਆ। ਤੇ ਉਹ ਪਾਠ ਕਰਨੇ ਪੈਣੇ ਜਿੰਨੇ ਵੀ ਦੱਸੇ ਉਹਨਾਂ ਨੇ। ਤੇ ਐਡਰੈਸ ਤੁਹਾਨੂੰ ਆਪਾਂ ਦੱਸ ਦਿੰਦੇ, ਇਸ ਗੱਲ ਦੀ ਗਰੰਟੀ ਆ, ਹੋਰ ਦੱਸੋ ਫਰਕ ਪਊਗਾ ਵੀ, ਇਸ ਗੱਲ ਦੀ ਗਰੰਟੀ ਆ ਪੂਰੀ, ਕਿਉਂਕਿ ਐਵੇਂ ਆਖੀ ਨਿਗਾਹ ਹੀ ਬਸ ਦੇਖਦੇ ਹੀ ਆ ਤੇ ਬੰਦਾ ਠੀਕ ਹੋ ਜਾਂਦਾ ਨੰਬਰ 9। ਤੇ ਹੁਣ ਤੁਹਾਨੂੰ ਆਪਾਂ ਐਡਰੈਸ ਵੱਲ ਹੋਈਏ, ਉਹ ਦੱਸ ਦਿੰਦਾ ਮੈਂ।
ਇੱਥੇ ਫਰੂਟ ਫਰਾਟ ਲੈ ਲਓ।
ਫਰੂਟ ਲੈਣਾ ਇੱਥੋਂ ਲੈ ਲਈਏ? ਆਹੋ।
ਇੱਥੋਂ ਲੈ ਲਓ, ਉਸੇ ਬਾਅਦ।
ਆ ਇੱਥੋਂ। ਤੇ ਦੂਜੀ ਗੱਲ ਇਹ ਆ, ਹੁਣ ਫਰੂਟ ਦੀ ਗੱਲ ਦੱਸਦਾ, ਫਰੂਟ ਵੀ ਲੈ ਕੇ ਜਾਣਾ ਪੈਂਦਾ ਜੇ, ਇਹ ਵੀ ਤੁਹਾਨੂੰ ਮੈਂ ਦੱਸਦਾ ਹੁਣ। ਕੇਲੇ ਲੈ ਲਓ, ਸੇਬ ਲੈ ਲਓ, ਜੇ ਨਹੀਂ ਤਾਂ ਤੁਸੀਂ ਘਰੋਂ ਫੁਲਕੇ ਪਕਾ ਕੇ ਵੀ ਖੜ ਸਕਦੇ ਜੇ, ਕਿਉਂਕਿ ਤੁਹਾਨੂੰ ਪਤਾ ਬਾਬਾ ਨੰਦ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਆ ਤੇ ਪ੍ਰਸ਼ਾਦੇ ਪੱਕੇ ਪਕਾਏ ਆਉਂਦੇ, ਤੁਹਾਨੂੰ ਪਤਾ ਘਰੋਂ ਖੜਨੇ ਪੈਂਦੇ ਨੇ। ਤੇ ਹੁਣ ਪਹਿਲਾਂ ਆਪਾਂ ਇੱਥੋਂ ਜਾਣਾ ਇੰਡੀਆ ਗੇਟ, ਇਹ ਹੈਗਾ ਆ ਛੇਹਰਟਾ ਰੋਡ, ਇੰਡੀਆ ਗੇਟ ਤੋਂ ਅੱਗੇ ਮੁੜ ਕੇ ਤੁਹਾਨੂੰ ਅੱਗੇ ਅਟਾਰੀ ਰੋਡ ਮੁੜ ਕੇ ਹੋ ਜਾਣਾ ਵਾ। ਉੱਥੋਂ ਤੁਹਾਨੂੰ ਮੈਂ ਦੱਸਦਾ ਕਿੰਨਾ ਕੁ ਅੱਗੇ ਜਾਣਾ ਵਾ, ਠੀਕ ਆ। ਅਟਾਰੀ ਰੋਡ ਤੁਹਾਨੂੰ ਮੈਂ ਐਡਰੈਸ ਦੱਸ ਦਾਂਗਾ ਪ੍ਰੋਪਰ, ਤੇ ਉੱਥੇ ਤੁਸੀਂ ਜਾ ਕੇ ਦਰਸ਼ਨ ਮੇਲਾ ਕਰ ਸਕਦੇ ਹੋ। ਤੇ ਹੁਣ ਆਪਾਂ ਇੱਥੋਂ ਪਹਿਲਾਂ ਫਰੂਟ ਲੈ ਜਾਈਏ ਵੀ। ਤੇ ਇਸ ਗੱਲ ਦੀ ਗਰੰਟੀ ਆ, ਲੋਕ ਕੋਈ ਮਜ਼ਾਕ 'ਚ ਨਾ ਲਿਓ, ਅੱਜ ਕੋਈ ਵੀ ਮੰਦਾ ਨਾ ਬੋਲਿਓ ਕਮੈਂਟਾਂ ਦੇ ਵਿੱਚ। ਬਾਕੀ ਚਲੋ ਆਪੋ ਆਪਣੀ ਪਹੁੰਚ ਆ ਵੀ, ਜਿੱਦਾਂ ਸਾਫ਼ ਹੈ ਨਾ ਇਦਾਂ ਸਾਫ਼ ਖੜੀਦੀ ਆ, ਠੀਕ ਆ। ਤੇ ਸੇਬ ਲੈ ਜਾਓ, ਕੇਲੇ ਲੈ ਜਾਓ, ਦੋਵਾਂ 'ਚ ਭਾਵੇਂ ਆਪਣੀ ਸ਼ਰਧਾ ਆ, ਭਾਵੇਂ ਤੁਸੀਂ ਅੱਧਾ ਕਿਲੋ ਖੜਨੇ, ਕਿਲੋ ਖੜਨੇ, ਇਹ ਤੁਹਾਡੀ ਸ਼ਰਧਾ ਆ ਬਸ। ਬਸ ਖਾਲੀ ਹੱਥ ਨਹੀਂ ਜਾਈਦਾ ਵੀ। ਕੱਚੇ ਨਾ ਹੋਣ ਮੇਰਾ ਵੀਰ, ਠੀਕ ਆ, ਇਹ ਵੀ ਧਿਆਨ ਰੱਖੀਂ। ਫਰੂਟ ਲੈ ਲਿਆ, ਦੀਦੀ ਹੁਣਾਂ ਨੇ ਵੀ ਲੈ ਲਿਆ ਫਰੂਟ। ਆ ਤੁਸੀਂ ਫੜ ਲਓ, ਮਗਰ ਹੀ ਰੱਖ ਲਓ ਫਰੂਟ, ਹੈਂ। ਇੱਕ ਆਹ ਵਾਲੇ ਇਹਨਾਂ ਦਾ ਇੰਤਜ਼ਾਮ ਕਰਨਾ ਪੈਂਦਾ ਬੱਚਿਆਂ ਦਾ ਪਹਿਲਾਂ, ਹੈਂ। ਆਹ ਲਓ।
ਉਹ ਸੁੱਤੀ ਹੈ ਮੇਰੇ ਵਾਲੀ। ਧਿਆਨ ਨਾਲ, ਧਿਆਨ ਨਾਲ, ਕੱਪੜੇ ਨਾਲ ਲਿਬੜਨਾ। ਆ ਛੇਹਰਟੇ ਵਾਲਿਆਂ ਨੂੰ ਤੇ ਅੰਮ੍ਰਿਤਸਰ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਹੋਣਾ ਵੀ ਆ ਮੈਂ ਕਿੱਥੇ ਪਹੁੰਚਿਆ ਹੋਇਆ ਇਸ ਟਾਈਮ, ਠੀਕ ਆ। ਤੇ ਇਸ ਤੋਂ ਅੱਗੇ ਹੁਣ ਤੁਹਾਨੂੰ ਦੱਸਦਾ ਮੈਂ ਕਿੱਧਰ ਨੂੰ ਜਾਣਾ ਹੈ। ਹੁਣ ਲੋਕੇਸ਼ਨ ਦੇਖੀ ਜਾਇਓ, ਠੀਕ ਆ।
ਇਹ ਇੰਡੀਆ ਗੇਟ ਹੈ।
ਤੇ ਇਹ ਇੰਡੀਆ ਗੇਟ ਆ ਗਿਆ, ਠੀਕ ਆ। ਇਸ ਤੋਂ ਹੁਣ ਆਪਾਂ ਅਟਾਰੀ ਰੋਡ, ਆਹ ਅਟਾਰੀ ਰੋਡ ਆ ਗਿਆ ਅੱਗੇ। ਹੁਣ ਥੋੜਾ ਸਿੱਧਾ ਹੀ ਜਾਣਾ, ਮਤਲਬ ਜ਼ਿਆਦਾ ਨਹੀਂ ਜਾਣਾ, ਤੁਸੀਂ ਲਾ ਲਓ 2 ਕਿਲੋਮੀਟਰ ਜਾਣਾ, 1.5 ਕਿਲੋਮੀਟਰ ਜਾਂ 2। ਇਧਰਲੇ ਹੱਥ ਮਤਲਬ ਗੇਟ ਆਉਣਾ ਆ।
ਖਾਸੇ ਤੋਂ ਪਹਿਲਾਂ ਮੁੜਨਾ।
ਇਹ ਸੱਜੇ ਬੰਨੇ ਭਾਜੀ, ਇਹ ਸੱਜਾ ਬੰਨਾ ਹੀ ਨਾ ਇਧਰਲਾ, ਸੱਜੇ ਬੰਨੇ ਗੇਟ ਆਉਣਾ।
ਆ
ਇਹ ਗੱਲ ਦਾ ਚੇਤਾ ਰੱਖਣਾ ਜੀ। ਹੁਣ ਮੈਂ ਅੰਦਾਜ਼ੇ ਨਾਲ ਵੱਧ ਘੱਟ ਵੀ ਦੱਸ ਸਕਦਾ ਵੀ 1.5 ਕਿਲੋਮੀਟਰ ਜਾਂ 2 ਜਾਂ ਸ਼ਾਇਦ ਕਿਲੋਮੀਟਰ ਤੇ ਹੋਵੇ।
ਖਾਸੇ ਤੋਂ ਪਹਿਲਾਂ, ਖਾਸੇ ਤੋਂ ਪਹਿਲਾਂ, ਖਾਸੇ ਤੋਂ ਪਹਿਲਾਂ ਆਉਣਾ ਵਾ।
ਕਿੱਦਾਂ? ਅੱਛਾ, ਖਾਸੇ ਤੋਂ ਪਹਿਲਾਂ ਆਉਣਾ ਜੇ, ਚੇਤਾ ਰੱਖਿਓ। ਤੇ ਗੇਟ ਆਉਣਾ, ਠੀਕ ਹੈ, ਇੱਧਰਲੀ ਸਾਈਡ ਤੇ ਗੇਟ ਬਣਿਆ ਵਾਈਟ ਕਲਰ ਦਾ। ਇਹ ਆਪਾਂ ਸਿੱਧਾ ਅੱਗੇ ਆਈ ਗਏ ਆ ਤੇ ਹੁਣ ਤੁਸੀਂ ਲੋਕੇਸ਼ਨ ਚੈੱਕ ਕਰ ਲਓ, ਠੀਕ ਆ। ਆਹ ਲੋਕੇਸ਼ਨ ਆ, ਇਹ ਆਹ ਸਾਹਮਣੇ ਪੈਟਰੋਲ ਪੰਪ ਆ ਗਿਆ ਉਹਦੇ ਸਾਹਮਣੇ, ਇਹਦੇ ਨਾਲ ਹੀ ਆਹ ਦੇਖੋ ਇਧਰ ਜਿਮ ਆ ਨੁੱਕਰ ਤੇ, ਠੀਕ ਆ।
ਉਹ ਪੈਟਰੋਲ ਪੰਪ ਆ। ਤੋਂ ਪਹਿਲਾਂ
ਤੇ ਇਧਰ ਹੁਣ ਆਪਾਂ ਮੁੜ ਜਾਣਾ ਸਾਹਮਣੇ ਗੇਟ ਵੱਲ ਨੂੰ।
ਉਹ ਗੇਟ ਤੇ ਮਾਰੋ ਕੈਮਰਾ।
ਹਾਂ, ਇਹ ਕੋਈ ਨਹੀਂ, ਨੇੜੇ ਚੱਲ ਜਾਣਾ ਗੇਟ ਦੇ ਸਾਹਮਣੇ, ਤੁਸੀਂ ਪੜ੍ਹ ਲਿਓ, ਠੀਕ ਆ। ਆਹ ਵੇਖੋ ਯਾਦਗਾਰੀ ਗੇਟ ਸੰਤ ਬਾਬਾ ਲਾਲ ਸਿੰਘ ਜੀ, ਬਾਬਾ ਲਾਲ ਸਿੰਘ ਜੀ, ਸੰਤ ਬਾਬਾ ਲਾਲ ਸਿੰਘ ਜੀ ਹੋਏ ਨੇ, ਬੜੀ ਭਗਤੀ ਬੰਦਗੀ ਉਹਨਾਂ ਦੀ ਬਹੁਤ ਜ਼ਿਆਦਾ। ਆਹ ਦੇਖੋ ਹੁਣ ਆਪਾਂ ਉਸੇ ਰੋਡ ਤੇ ਸਿੱਧਾ ਆਈ ਗਏ। ਆਹ ਵੇਖੋ ਬੋਰਡ ਲੱਗਾ ਹੋਇਆ, ਦੇਖ ਗਿਆ ਬੋਰਡ? ਇਹ ਆਹ ਦੇਖੋ, ਠੀਕ ਆ। ਇਹਦੇ ਨਾਲ ਹੀ ਮੁੜਨਾ ਆਪਾਂ, ਆਹ ਦੇਖੋ ਨਾਲ ਹੀ ਮੁੜਨਾ, ਠੀਕ ਆ। ਇਹ ਆਹ ਮੁੜ ਗਏ ਆਪਾਂ, ਯੂ ਟਰਨ ਜਿਹਾ ਲੈਣਾ, ਠੀਕ ਆ, ਖੱਬੇ ਬੰਨੇ ਨੂੰ। ਇੱਥੋਂ ਹੁਣ ਥੋੜਾ ਜਿਹਾ ਆਪਾਂ ਅੱਗੇ ਜਾਣਾ ਐਵੇਂ, ਇਹ 50 ਕੁ ਮੀਟਰ ਜੀ ਲਾ ਲਓ ਤੁਸੀਂ। ਆਹ ਵੇਖੋ, ਇਹ ਆਹ ਐਨ ਨਾਲ ਹੀ ਸੱਜੇ ਬੰਨੇ ਨੂੰ ਮੁੜ ਜਾਣਾ ਇਧਰੋਂ, ਪਹਿਲਾ ਮੋੜ ਹੀ ਆਉਣਾ ਬਸ, ਠੀਕ ਆ।
ਪਹਿਲਾ ਮੋੜ।
ਤੇ ਆ ਮੁੜ ਗਏ ਆਪਾਂ ਹੁਣ, ਠੀਕ ਆ। ਉਹ ਸਾਹਮਣੇ ਨਿਸ਼ਾਨ ਸਾਹਿਬ ਦਿਖਣ ਲੱਗ ਗਿਆ ਹੋਣਾ ਮੇਰੇ ਹਿਸਾਬ ਨਾਲ ਸਾਰੇ ਜਾਣਿਆਂ ਨੂੰ ਤੇ, ਠੀਕ ਆ। ਬਸ ਹੁਣ ਨਾਲ ਹੀ ਥੋੜਾ ਜਿਹਾ ਜਾਣਾ ਬਸ ਹੁਣ 100 ਕੁ ਮੀਟਰ ਦੀ ਦੂਰੀ ਤੇ, ਤੇ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਗੱਡੀ ਲੱਗ ਜਾਂਦੀ ਬੜੇ ਅਰਮਾਨ ਦੇ ਨਾਲ। ਲਓ ਜੀ, ਕਰੋ ਚੈੱਕ। ਇਹ ਲਓ ਜੀ, ਤਪ ਸਥਾਨ ਸੰਤ ਬਾਬਾ ਲਾਲ ਸਿੰਘ ਜੀ, ਨਾਨਕਸਰ, ਖੁਰਮਲੀਆਂ ਪਿੰਡ ਦਾ ਨਾਮ। ਕਿੱਦਾਂ ਇਦਾਂ ਕਰਕੇ ਮੈਨੂੰ ਹੁਣ ਤੁਹਾਨੂੰ ਦੱਸਿਆ ਵੀ ਆਪਣੀ ਗਰਾਰੀ ਢਿੱਲੀ ਹੈ ਥੋੜੀ ਜਿਹੀ, ਸਿੱਧੀ ਜਿਹੜੀ ਗੱਲ ਆ ਮੈਂ ਦੱਸ ਦਿੰਦਾ। ਨਾਲ ਵੇਲੇ ਸੰਗਤ ਆਈ ਹੈ, ਵੇਲੇ ਗੱਡੀਆਂ ਲੱਗਣੀਆਂ ਸ਼ੁਰੂ ਹੋ ਗਈਆਂ ਨਾ ਸੁਣਾ ਜੇ, ਤੇ ਇੱਥੇ ਗੱਡੀ ਲਾ ਦਈਆਂ ਹੁਣ। ਵਾਹਿਗੁਰੂ। ਅਸੀਂ ਤਾਂ ਲੱਗੇ ਹੁਣ ਪ੍ਰਸ਼ਾਦਾ ਛਕਣ ਤੇ ਇੱਧਰ ਮਹਾਂਪੁਰਸ਼ ਬੈਠੇ ਹੋਏ ਨੇ, ਇੱਧਰ ਮਹਾਂਪੁਰਸ਼ ਬਹਿੰਦੇ ਉਹ ਵੇਖੋ ਸਾਹਮਣੇ ਇੱਧਰ ਬੈਠੇ ਹੋ, ਬਾਬਾ ਜੀ ਦੇ ਓਹਲੇ ਬੈਠੇ ਹੋਏ ਨੇ। ਬੜੀ ਭਗਤੀ ਬੰਦਗੀ। ਉਹ ਪਰਨਾ ਦਿਸ ਰਿਹਾ ਨਾ ਵਾਈਟ ਕਲਰ ਦਾ। ਪ੍ਰਸ਼ਾਦਾ ਛਕ ਲਿਆ ਵਾ, ਜਿੰਨੀ ਕੁ ਸੇਵਾ ਹੋਈ ਕੀਤੀ। ਇਹ ਚੀਜ਼ਾਂ ਨਾ ਤੁਹਾਨੂੰ ਤਾਂ ਕਰਕੇ ਦੱਸਦੇ ਆ, ਤੁਸੀਂ ਫਿਰ ਯਾਰ ਮੰਦਾ ਚੰਗਾ ਬੜਾ ਬੋਲਦੇ ਜੇ ਵੀ ਇਹ ਖਾਣ ਹੀ ਜਾਂਦੇ ਜੇ ਇਦਾਂ ਉਦਾਂ। ਯਾਰ ਕੁਝ ਚੀਜ਼ਾਂ ਹੁੰਦੀਆਂ ਮੈਂ ਨਹੀਂ ਦੱਸਦਾ ਵੀ ਮੈਂ ਸੇਵਾ ਕੀਤੀ, ਮੈਂ ਵਿਖਾਉਂਦਾ ਨਹੀਂ ਉਹ ਚੀਜ਼ਾਂ, ਠੀਕ ਆ। ਪਰ ਤੁਸੀਂ ਯਾਰ ਕਿਸੇ ਵੇਲੇ ਮਜਬੂਰ ਕਰ ਦਿੰਦੇ, ਹੋਰ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਹੁਣ ਚਲੋ ਤੁਹਾਨੂੰ ਦੱਸਿਆ ਤਾਂ ਹੁਣ ਥੋੜੀ ਸੇਵਾ ਕਰ ਰਹੇ, ਜਿੰਨੀ ਕੁ ਮਹਾਰਾਜ ਨੇ ਲਈ ਉਨੀ ਸੇਵਾ ਕਰ ਆਏ ਤੇ ਹੁਣ ਘਰੇ ਚੱਲੇ ਆਂ ਵੀ।
ਚਲੋ ਜੀ ਚੱਲੀਏ ਹੁਣ। ਹੁਣ ਆਪਾਂ ਚੱਲੇ ਆ। ਇਹਦੇ ਸ਼ੀਸ਼ਾ ਬੜਾ ਗੰਦਾ ਹੋ ਜਾਂਦਾ ਯਾਰ। ਹੈਂ, ਸ਼ੀਸ਼ਾ ਗੰਦਾ ਹੋ ਜਾਂਦਾ। ਉਹ ਮਹਾਂਪੁਰਸ਼ ਸਾਹਮਣੇ ਬੈਠੇ ਹੋਏ ਨੇ। ਹੁਣ ਚੱਲੇ ਆ ਆਪਾਂ। ਆਹੋ ਆ ਬਣ ਗਈ ਬਸ। ਹੁਣ ਚੱਲੇ ਆਪਾਂ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਤੇ ਹੁਣ ਚੱਲੇ ਆ ਮਾਰਕੀਟ। ਇਹਨੇ ਜਿਹੜਾ ਇੱਕ ਦੋ ਲਹਿੰਗੇ ਰਹਿੰਦੇ ਨੇ ਸਿਲੈਕਟ ਕਰਨ ਵਾਲੇ, ਉਹ ਕਰ ਲੂਗੀ ਸੰਦੀਪ। ਇੱਕ ਸਿਲੈਕਟ ਕਰ ਲਿਆ ਵਾ ਤੇ ਅਜੇ ਦੋ ਰਹਿੰਦੇ ਨੇ, ਔਰ ਇੱਕ ਸੂਟ ਲਊਗੀ, ਇੱਕ ਹੋਰ ਲਹਿੰਗਾ ਲਊਗੀ। ਠੀਕ ਹੈ, ਤੇ ਹੁਣ ਨਵੀਂ ਦੁਕਾਨ ਤੇ ਕਿਤੇ ਜਾਣਾ ਹੈ। ਇਹਨੇ ਗੱਲ ਕਰ ਲਈ ਹੈ ਮਤਲਬ ਇੰਸਟਾਗ੍ਰਾਮ ਤੇ ਉਹਨਾਂ ਦੇ ਨਾਲ, ਤੇ ਉਹਨਾਂ ਦੇ ਕੋਲ ਚੱਲਦੇ ਆ। ਬਹੁਤ ਸੋਹਣੇ ਨਾਲੇ ਇਹ ਚੀਜ਼ ਹੈਗੀ ਆ ਵੀ ਇਹ ਇੰਸਟਾਗ੍ਰਾਮ ਤੇ ਦੇਖ ਲਏ ਲਹਿੰਗੇ ਕਿੱਦਾਂ ਦੇ ਆ, ਕਿੱਦਾਂ ਦੇ ਨਹੀਂ ਹੈ, ਉਹ 'ਚੋਂ ਸਿਲੈਕਟ ਕਰਕੇ ਜਾਂਦੇ ਆ, ਫੋਟੋ ਦਿਖਾਉਣੀ, ਲਹਿੰਗਾ ਮਿਲ ਜਾਣਾ। ਇਹ ਚੀਜ਼ ਦਾ ਫਾਇਦਾ ਹੈ, ਨਾਲੇ ਟਾਈਮ ਜਿਹੜਾ ਨਹੀਂ ਉਹ ਘੱਟ ਭੱਜਦਾ ਆਪਣਾ। ਇਹ ਕਿੱਤਿਆਂ ਵਾਲੀ ਮਾਰਕੀਟ ਚ ਆ ਗਏ, ਪਤਾ ਨਹੀਂ ਕਾਨੇ ਵਾਲੀ ਮਾਰਕੀਟ ਇੱਕ ਸਾਈਡ, ਕਿੱਤਿਆਂ ਵਾਲੀ ਗਲੀ ਕੇ ਪਤਾ ਨਹੀਂ ਮਾਰਕੀਟ ਉਧਰ ਲਾਏ ਸੰਦੀਪ। ਇੱਧਰ ਦਾ ਸੰਦੀਪ ਨੂੰ ਸਾਰਾ ਪਤਾ ਹੈ। ਸ਼ਹੀਦਾਂ ਸਾਹਿਬ ਚੁਪਹਿਰਾ ਚੱਲ ਰਿਹਾ, ਉਹਦੀ ਮਗਰ ਆਵਾਜ਼ ਆ ਰਹੀ ਪਾਠ ਦੀ। ਚਲੋ ਜੀ, ਵੇਖਿਆ ਮੈਂ ਲੱਭੀ ਕਿ ਨਹੀਂ ਦੁਕਾਨ ਲੱਭੀ ਤੇ ਮੈਂ, ਪਰ ਅੱਜ ਦੁਕਾਨ ਮੈਂ ਲੱਭੀ ਆ, ਬਸ ਮੇਰੇ ਨਾਲ ਬਹਿਸਣਾ ਨਹੀਂ। ਠੀਕ ਆ ਨਾ, ਇਦਾਂ ਨਹੀਂ ਕਰੀਦਾ। ਸਾਰਿਆਂ ਨੂੰ ਅੱਜ ਹਰਗੁਣ ਸਤਿ ਸ਼੍ਰੀ ਅਕਾਲ ਬੁਲਾਈ ਨਹੀਂ। ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ। ਚਾਚੀ ਆ। ਚਲੋ ਜੀ, ਆ ਗਏ ਦੁਕਾਨ ਤੇ, ਉਹੀ ਦੁਕਾਨ ਤੇ ਆ ਗਏ ਆ। ਲੈ ਵੀ ਜਾਂਦੇ ਹੀ ਪੈਕ ਕਰਾ ਲਈਏ ਸਾਰੇ ਹੀ। ਟੰਗੇ ਹੋਏ ਸਾਹਮਣੇ। ਚਲੋ ਇਹਦੇ ਅੰਦਰ ਜਾਣਾ ਹੈ। ਲਹਿੰਗੇ ਕਹਿੰਦੇ ਪਸੰਦ ਆ ਗਏ, ਲਹਿੰਗੇ ਸਾਰੇ ਸੋਹਣੇ। ਦੀਦੀ ਕਹਿੰਦੀ ਸਾਰੇ ਲੈ ਜਾਈਏ ਫਿਰ।
ਏਦਾਂ ਕਹਿੰਦਾ ਮੈਂ ਕਹਿੰਦੀ ਸਾਰੇ ਇੱਕੋ ਸਿਲੈਕਟ ਕਰ ਲਈਏ ਤਿੰਨੇ।
ਸਹੀ ਗੱਲ, ਸਹੀ ਗੱਲ ਆ। ਬਸ ਉਹ ਲੱਗ ਗਿਆ ਆ ਰੇ ਲੈ, ਇਹਨਾਂ ਸ਼ੈਤਾਨੀ ਕਰੀ ਜਾਣੀ ਆ। ਉਹ ਭੱਜੀ ਭੱਜੇ ਫਿਰਦੇ ਦੋਨੋਂ ਜਣੇ। ਇੱਥੇ ਹੁਣ ਲਹਿੰਗੇ ਦੇਖਾਂਗੇ ਉਦਾਂ ਵੀ ਇਹ ਇੱਥੋਂ ਪਸੰਦ ਆ ਜਾਊਗਾ ਸੰਦੀਪ ਨੂੰ। ਨਹੀਂ ਜਾਂਦੇ, ਨਹੀਂ ਜਾਂਦੇ। ਸੰਦੀਪ ਲਹਿੰਗਾ ਦੇਖ ਰਹੀ ਹੈ। ਸੰਦੀਪ ਇਹਨੂੰ ਦਿਖਾਇਓ,
ਸੰਦੀਪ, ਸੰਦੀਪ।
ਇੱਧਰ ਦਿਖਾਇਓ। ਬੱਲੇ ਬੱਲੇ ਬੱਲੇ, ਲੰਬਾਈ ਬਹੁਤ ਜ਼ਿਆਦਾ ਹੈ। ਲੰਬਾਈ ਨਹੀਂ ਜ਼ਿਆਦਾ ਹਨਾ, ਤੇ ਫਿਰ ਇਹ ਕਰ ਲਓ, ਸਹੀ ਹੈ।
ਉਹ ਤਾਂ ਉਹਨਾਂ ਨੇ ਕਰ ਦੇਣਾ ਵਾ। ਪਾਇਆ ਕਿ ਨਰੂਲੇ ਦੀ ਭੈਣ ਨੇ ਸੇਮ।
ਅੰਦਰੂਲਾ ਦੀ ਭੈਣ ਆ, ਸੇਮ। ਨਹੀਂ ਹੋਰ ਦੇਖ ਲਓ, ਆਹ ਦੇਖੋ, ਆਹ ਦੇਖੋ ਸਾਹਮਣੇ ਆ, ਉਹ ਵੀ ਨਾਲ ਲਗਾ ਕੇ ਦੇਖੋ।
ਉਹ ਵੀ ਲਾ ਕੇ ਵੇਖਣਾ ਸੀ ਇੱਕ ਵਾਰੀ। ਉਹ ਵੀ ਲਾ ਕੇ ਵੇਖ।
ਹਾਂਜੀ, ਸ਼ਾਪਿੰਗ ਸ਼ਾਪਿੰਗ ਹੋਰ।
ਠੀਕ ਹੀ ਲੱਗਣਾ ਸਦਾ ਹਨਾ।
ਸਹੀ ਹੈ, ਸਹੀ ਹੈ। ਸੋਹਣੇ ਕਿੰਨੇ ਪਿਆਰੇ ਵੇਖੋ। ਆ ਨਹੀਂ ਸੋਹਣੀ ਲੱਗਣੀ।
ਕਲਰ ਹਾਂ, ਮੈਨੂੰ ਵੀ ਨਹੀਂ ਲੱਗਣਾ, ਆਪਣੀ ਚੋਇਸ ਸੇਮ ਰਲਦੀ ਨਾ।
ਨਾ ਨਾ ਨਾ, ਆਹ ਚੀਜ਼ ਨਹੀਂ।
ਨਹੀਂ,
ਨਾ ਨਾ,
ਇਹ ਠੀਕ ਆ ਹੈਗਾ।
ਕਿਤੇ ਸਹੀ ਹੈ, ਤੁਸੀਂ ਦੇਖੋ ਵੀ।
ਲਾ ਕੇ ਤੇ ਵੇਖਣਾ।
ਹਾਂ, ਸਹੀ ਹੈ ਹਨਾ। ਮੈਨੂੰ ਆਹ ਸੋਹਣਾ ਲੱਗਾ।
ਹੂੰ।
ਆਹ ਸੋਹਣਾ ਲੱਗਣਾ ਹੈ। ਹੂੰ। ਆਹ ਲਾਈਟ ਵੇਟ ਆ ਗਿਆ।
ਤੇ ਕਿਹੜਾ ਪੀਚ ਕਲਰ ਹੀ ਸ਼ਾਇਦ।
ਆਹ ਯੈਲੋ ਹੀ ਆਹ ਇੱਕ ਪੀਚ ਹੀ।
ਯੈਲੋ ਤੇ ਪੀਚ ਸੀਗਾ।
ਹਾਂ ਹਾਂ।
ਉਹ ਉਹਦਾ ਲਹਿੰਗਾ ਵੀ ਚਮਕ ਵਾਲਾ ਸੀ ਹਨਾ।
ਸ਼ਾਇਦ ਪਤਾ ਨਹੀਂ ਉਹਦਾ, ਮੈਨੂੰ ਲੱਗਦਾ ਬਲੂ ਪਿੰਕ ਕਰ ਸੋਹਣਾ ਜਿਹੜਾ ਪਿੱਛੇ ਵਾਲਾ।
ਕਿਹਦਾ?
ਉਹ ਨਹੀਂ ਸੋਹਣਾ ਬਲੂ ਵਾਲਾ, ਉਹ ਜ਼ਿਆਦਾ।
ਨਹੀਂ ਸੋਹਣਾ, ਉਹ ਵੀ ਸੋਹਣਾ।
ਨਹੀਂ ਆ।
ਭਾਜੀ, ਮਾੜਾ ਜਿਹਾ ਨੂੰ ਹੋਇਓ, ਮੈਨੂੰ ਤਾਂ ਉਹ ਲੱਗਾ।
ਨਾ, ਆ ਨਹੀਂ, ਨਾ, ਇਹ ਨਹੀਂ ਸਹੀ ਲੱਗਾ।
ਤੇ ਸੋਹਣੇ ਲੱਗਦੇ ਨੇ।
ਉਹ ਜ਼ਿਆਦਾ ਸੋਹਣਾ ਉਹ ਵਾਲਾ ਜੇ ਕਰਨਾ ਵਾ ਤੇ। ਅੱਛਾ, ਹਾਂ, ਨਹੀਂ, ਆਹ ਥੋੜੇ ਠੀਕ ਹੈ। ਹੈਂ, ਉਹ ਕਰਾ ਲਓ ਪਰਲਾ, ਉਹ ਪਰਲੇ ਵਾਲਾ ਸਹੀ ਹੈ।
ਇਹ ਰਸਟ ਕਲਰ ਮੰਗ ਰਹੀ ਸੀ।
ਲੈ ਆਹ ਚੀਜ਼ਾਂ ਲੈ ਵੀ ਠੀਕ ਹੈ। ਵੈਰਾਈਟੀ ਤੇ ਹੁਣ ਆਈ ਹੈ। ਉਹ ਵੀ ਲਾਈਟ ਵੇਟ ਹੈ ਨਾ, ਉਹ ਵੀ ਸੋਹਣਾ ਹਨਾ।
ਲਾਈਟ ਵੇਟ, ਹਾਂ, ਉਹ ਵੀ ਪਸੰਦ ਨੇ ਸਾਰੇ।
ਆਹ ਦੇਖੋ ਹੁਣ ਆਹ ਪਸੰਦ ਆਉਂਦਾ ਕਿ ਨਹੀਂ। ਇਹ ਆ ਵੀ ਆਹ ਦੁਕਾਨ ਤੇ ਵੈਰਾਈਟੀ ਬਹੁਤ ਹੀ, ਇਹ ਗੱਲ ਮੈਂ ਮੰਨ ਗਿਆ ਹਨਾ। ਮੈਨੂੰ ਤਾਂ ਆਹ ਵਾਲੀ ਚੀਜ਼ ਸੋਹਣੀ ਲੱਗੀ, ਪਰ ਸੰਦੀਪ ਕਹਿੰਦੀ ਨਹੀਂ, ਮੈਨੂੰ ਸਹੀ ਨਹੀਂ ਲੱਗਾ ਆਹ ਵਾਲਾ। ਸੰਦੀਪ ਉਹ ਵਾਲਾ ਕਲਰ ਪਸੰਦ ਕਰੀ, ਮੈਨੂੰ ਆਹ ਜ਼ਿਆਦਾ ਵਧੀਆ ਲੱਗਾ, ਕਿਉਂਕਿ ਸੰਦੀਪ ਨੇ ਇਹ ਕਲਰ ਬਹੁਤ ਘੱਟ ਪਾਇਆ ਹੋਇਆ। ਆਹ ਬਹੁਤ ਜਚਿਆ ਸੀ ਹਨਾ। ਮੈਂ ਵੀ ਆਹ ਤੇ ਵੈਸੇ ਦੇਖ ਕੇ ਸਿਲੈਕਟ ਕਰ ਲਿਆ। ਮੈਂ ਕਿਹਾ ਚਲੋ ਇੱਕ ਵਾਰੀ ਦੇਖਦੇ ਆਂ ਵੀ ਕਿਵੇਂ ਜਿੱਦਾਂ ਕਿੰਨੇ ਗੈਟਅਪ ਆਉਂਦੀ ਆ। ਹਾਂ, ਸਹੀ ਹੈ। ਨਾ ਕੁੱਟ ਪੈਣੀ ਆ। ਸਤਿ ਸ਼੍ਰੀ ਅਕਾਲ ਬੁਲਾਉਂਦਾ ਘੜੀ ਮੜੀ ਆਣ ਕੇ ਨਾ। ਹਾਂ। ਲੈ ਵੀ ਕੁੜੀ ਦਾ ਮੂੰਹ ਮੱਥਾ ਵਿੰਗਾ ਸੀ, ਕੁੜੀ ਦਾ ਮੂੰਹ ਮੱਥਾ ਹੁਣ ਸਿੱਧਾ ਹੋ ਗਿਆ ਕਿ ਨਹੀਂ ਦੀਦੀ ਜੀ? ਮੈਂ ਕਿਹਾ ਕੁੜੀ ਦਾ ਮੂੰਹ ਮੱਥਾ ਵਿੰਗਾ ਸੀ, ਸਿੱਧਾ ਹੋ ਗਿਆ ਹੁਣ ਕਿ ਨਹੀਂ? ਖੁਸ਼ ਹੋ ਗਈ ਕੁੜੀ ਕਿਉਂ? ਹੈਂ? ਹੁਣ ਫੇਰ ਕਈਆਂ ਜਾਣਿਆਂ ਨੇ ਉਹ ਕਹਿਣਾ ਈ, ਸੰਦੀਪ ਸ਼ਾਪਿੰਗ ਕਰਨ ਵੇਲੇ ਬੜੀ ਖੁਸ਼ ਹੁੰਦੀ ਆ। ਇਹ ਜਿਸ ਤਰ੍ਹਾਂ ਲਾਗੇ ਜਾਣੇ ਸੂਈ ਕਿ ਨਹੀਂ ਵੀ।
ਕੀ ਜਾਣਾ, ਹੁਣ ਮਾੜੇ ਕੱਪੜੇ ਪਾ ਕੇ ਜਾਣਾ ਫੰਕਸ਼ਨਾਂ ਤੇ?
ਇਹ ਤਾਂ ਗੱਲ ਹੈਗੀ ਆ। ਕਹਿ ਟੌਰ ਮੇਰਾ ਘਰ ਵਾਲਾ ਕਢਾਉਂਦਾ ਤੇ ਕੱਢਣੀ ਨਹੀਂ ਆ ਕਿ ਨਹੀਂ ਵੀ?
ਹਾਂ, ਤੁਸੀਂ ਵੀ ਤੇ ਜਾਂਦੇ ਹੋਵੋਗੇ, ਸ਼ੋਪਿੰਗ ਕਰਕੇ ਜਾਣਾ ਪੈਂਦਾ।
ਹੋਰ ਕੀ,
ਓਦਾਂ ਕਿੱਦਾਂ ਚੱਲ
ਸਹੀ ਗੱਲ। ਤੇ ਹੁਣ ਆਪਾਂ ਚੱਲੇ ਆ ਆਪਣੀ ਗੱਡੀ ਦੇ ਕੋਲ। ਠੀਕ ਆ ਜੀ। ਅਜੇ ਮੈਂ ਕੋਈ ਕੋਟ ਪੈਂਟ ਕੁਛ ਨਹੀਂ ਲਿਆ, ਉਹ ਮੈਂ ਬਟਾਲੇ ਵੇਖ ਲੂੰਗਾ ਮਾੜਾ ਮੋਟਾ। ਠੀਕ ਆ, ਓਕੇ ਕੰਮ। ਹਾਂਜੀ ਹਾਂਜੀ। ਨਾ, ਇਦਾਂ ਨਹੀਂ ਕਰੀਦਾ, ਗੰਦੇ ਬੱਚੇ ਕਰਦੇ ਇਦਾਂ। ਇੱਥੇ ਮੰਮੀ ਹੁਣਾਂ ਵਾਸਤੇ ਸੂਟ ਦੇਖ ਲਾਂਗੇ। ਲੈ ਵੀ ਮੰਮੀ ਵਾਸਤੇ ਦੇਖ ਰਿਹਾ ਆ ਖਾਸ ਸੂਟ।
ਆਏ ਆਣੀ 3000।
ਅੱਛਾ ਜੀ।
ਹਰਗੁਣ, ਇੱਥੇ ਖੜ ਜਾ।
ਅੱਛਾ ਅੱਛਾ ਅੱਛਾ, ਜਿਹੜੇ ਉਹ ਪਾਕਿਸਤਾਨੀ ਨਹੀਂ ਦਿਖਾਉਂਦੇ।
ਮੈਂ ਜਦੋਂ ਪਸੰਦ ਕਰ।
ਅੱਛਾ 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 ਅੱਛਾ, ਗਲਾ ਹੈ।
ਇਹ ਕਿੰਨੇ ਦਾ? ਬਣਿਆ ਬਾਹਾਂ ਬਣੀਆਂ, ਸਲਵਾਰ ਦੇ ਪਹੁੰਚੇ ਬਣੇ ਆ।
ਇਹ ਕਿੰਨੇ?
ਨਹੀਂ, ਇੱਕ ਆ ਪਿਸਤਾ ਵਿਖਾਓ ਜਿਹੜਾ ਇੱਧਰਲਾ ਆ ਜਿਹੜਾ ਹਾਂ ਹਾਂ, ਆ ਵੀ ਸੋਹਣਾ ਲੱਗਾ, ਆ ਵੀ ਸੋਹਣਾ ਆ, ਸੋਹਣਾ ਨਹੀਂ ਥੋੜਾ।
ਇਹ ਹੈਗਾ ਭਾਜੀ 3850 ਦੀ ਰੇਂਜ ਚ। ਖੋਲਾਂ?
ਖੋਲੋ ਭਲਾ, ਦਿਖਾਓ। ਇਹ 3850 ਦਾ ਜੀ।
ਇਹਦਾ ਸਲਵਾਰ ਦੇ ਪੌਂਚੇ ਵੀ ਬਣੇ ਆ ਸੂਟ ਦੇ, ਦੁਪੱਟਾ ਬਣਿਆ ਨਾਲ ਡਿਜ਼ਾਈਨਰ।
ਉਹ ਜਿਹੜਾ ਹੱਡੀਆਂ ਵਾਲਾ ਡਾਕਟਰ
ਮੰਮੀ ਜੀ ਅੱਗੋਂ ਸੂਟ ਲੈ ਲਿਆ ਵਾ, ਬੜਾ ਵਧੀਆ।
ਹਾਏ ਗੱਡੀ
ਸੰਦੀਪ
ਬਸ ਬਸ।
ਉਹਦੇ 'ਚ ਲਿਖਿਆ CPR,
ਨੇ ਕੀਤਾ ਪਸੰਦ ਤੇ ਉਹ ਰੱਖ ਲਿਆ ਹੁਣ ਤੇ ਬੜਾ ਵਧੀਆ।
ਉਹਦੇ CPR ਲਿਖਿਆ ਵਾ ਤੇ ਉਹਨੂੰ ਕਦੀ
ਮੈਂ ਕਹਿੰਦਾ ਵੀ ਮੰਮੀ ਨੂੰ ਪਸੰਦ ਆਊਗਾ। ਇੱਕ ਵਾਰੀ ਮਾੜਾ ਜਿਹਾ ਝਲਕ ਵਿਖਾ ਸੂਟ ਦੀ ਮਾੜੀ ਜੀ ਕਿ ਰਹਿਣ ਦਈਏ?
ਘਰ ਜਾ ਕੇ ਵਿਖਾਵਾਂਗੇ।
ਚੱਲ ਘਰ ਜਾ ਕੇ ਵਿਖਾਵਾਂਗੇ। ਇੱਥੋਂ ਨੂੰ ਗੁੜੀਆ ਦੇ ਕੱਪੜੇ ਦੇਖ ਲਾਂਗੇ।
ਲੱਡੂ ਜੀ।
ਇਹਦੇ ਚ ਕਲਰ ਦਿਖਾਓ ਨਾ।
ਉਹ ਕਿੱਦਾਂ ਲੱਗਾ ਈ।
ਹਾਂ, ਫਲਫੀ ਹੈ ਨਾ ਕਾਫੀ।
ਉਹ ਵੀ ਪਿੰਕ ਕਲਰ।
ਆਹ ਸੋਹਣਾ ਕਲਰ।
ਵੇਖਣ ਨੀ ਕਿੱਦਾਂ ਲੱਗਦਾ।
ਇਹਨੇ ਮੂੰਹ 'ਚ ਕਾਗਜ਼ ਪਾਇਆ।
ਇਹ ਦੇਖੋ।
ਹੁਣ ਤੱਕ ਆ ਲੱਗੀ ਬਸ ਅਜੇ।
ਪਰ ਬਹੁਤ ਜ਼ਿਆਦਾ ਫਲਫੀ ਹੈ ਨਾ। ਨਹੀਂ ਨਾ ਪਸੰਦ ਨਾ।
ਨਹੀਂ।
ਉਹ ਵੀ ਚੀਜ਼, ਹਾਂ, ਆਹ ਚੀਜ਼ ਸੋਹਣੀ ਹੈ ਨਾ। ਕੀ ਕਹਿੰਦੀ ਆ, ਪਸੰਦ ਆਈ?
ਉਹ ਵੀ ਕਲਰ।
ਓਹੋ, ਮੈਂ ਹੈਵੀ ਬੜਾ ਕੰਮ ਆਹ ਤੇ ਭਾਰਾ ਹੀ ਬੜਾ ਆ ਹਨਾ, ਭਾਰਾ ਬਹੁਤ ਜ਼ਿਆਦਾ।
ਹੈਂ।
ਕਿੱਦਾਂ ਕਿੱਦਾਂ ਕਰੀ ਗਈ ਕਰੀ ਗਈ? ਤੂੰ ਤਾਂ ਸਾਰਾ ਸਰੀਰ ਹੀ ਹਿਲਾਈ ਜਾਣ ਡਈ ਤੇ। ਉਹ ਭਰਾਵਾ ਖਰਾਬ ਹੋ ਗਿਆ, ਤੂੰ ਹੁਣ ਉੱਠ ਜਾ ਬਾਹਰ। ਇਹਨੇ ਮਾਰਤੇ ਜ਼ਿਆਦਾ ਹੱਥ। ਐਂਟਰ ਕਿਹੜਾ? ਐਂਟਰ ਦੱਸਾਂ, ਐਂਟਰ ਕਿਹੜਾ ਆ? ਲੈ ਉਂਗਲ ਪਰਾਂ ਕਰੋਗੇ ਤਾਂ ਹੀ ਐਂਟਰ ਦੱਸੋਗੇ। ਹਾਂ,
ਓਕੇ ਬਾਏ, ਜਲਦੀ ਮਿਲਾਂਗੇ ਫੇਰ।
ਆ ਜਾਓ, ਆ ਜਾਓ ਫਿਰ। ਆ ਜਾਓ।
ਆਹੋ, ਹਰ ਸੰਡੇ ਆਉਣਾ ਹੀ ਪੈਣਾ ਹੁਣ। ਗੱਡੀ ਪੈਕ ਕਰਨ ਦੇ ਆ।
ਆ ਪਾਰੀ।
ਬਾਏ। ਚਾ ਬੱਸੀ ਪਾ ਦੋ, ਭਾਵੇਂ ਇੱਕ ਬੱਸੀ ਪਾ ਦੋ ਫਿਰ।
ਹਾਈ ਕੀਤੀ ਆ।
ਠੀਕ ਉਹ ਤੇ ਵੇਖਣ ਦਿਆ ਕੀ ਵੱਜਾ ਉਹਦੇ।
ਕਿਉਂ ਹਾਈ ਕੀਤੀ ਤੂੰ ਉਹਦੇ?
ਹਾਂ, ਹੁਣ ਚੱਲੇ ਘਰੇ, ਹੁਣ ਇਹ ਜੀਣ ਲੱਗਣ ਡਿਆ।
ਚੱਲ ਹਾਂ ਕਰ ਲਾ, ਹਾਂ ਕਰ ਲਾ, ਪਾਰੀ ਕਰ ਲਾ, ਪਾਰੀ ਕਰ ਲਾ।
ਤੇ ਬੱਸੀ ਪਾ ਦੋ, ਬੱਸੀ ਪਾ ਦੋ ਫਿਰ। ਚੱਲ ਪਏ ਹਾਂ ਹੁਣ ਘਰੇ ਤੇ ਗੱਡੀ 'ਚ ਬੈਠ ਗਏ ਆ ਤੇ ਟਾਈਮ ਹੋ ਗਿਆ ਹੈ 6:20 ਤੇ ਮੈਨੂੰ ਉਮੀਦ ਆ ਵੀ 7 ਵਜੇ ਦੇ ਨਾਲ ਘਰੇ ਪੂਰਾ ਪਹੁੰਚਾਂਗੇ ਆਪਾਂ ਹੁਣ।
ਉਹ ਇੱਧਰ ਰਸ਼ ਹੀ ਬੜਾ।
ਇੱਧਰ ਰਸ਼ ਆ। ਓਹੋ, ਝਾਕੀਆਂ ਨਿਕਲਣ ਡੀਆਂ ਨਾ।
ਬਾਹਰੋਂ ਨਾ ਚੱਲ ਜੀ ਵਾਪਸ।
ਆਹ ਝਾਕੀਆਂ ਨਿਕਲਣ ਡੀਆਂ ਨਾ। ਸੰਦੀਪ ਕਰ ਰਹੀ ਪਾਠ ਤੇ ਮੈਂ ਹੁਣ ਆਪਾਂ ਘਰੇ ਜਾ ਰਹੇ ਹਾਂ ਤੇ ਇਹਨੂੰ ਬਾਬਾ ਜੀ ਨੇ 13 ਪਾਠ ਦੱਸਿਆ ਨਾ ਚੌਪਈ ਸਾਹਿਬ ਦੇ, ਤੇ ਉਹ ਕਰ ਰਹੀ ਹੈ ਪੂਰੇ। ਪਹੁੰਚ ਗਏ ਹਾਂ ਬਟਾਲੇ। ਡੈਡੀ ਜੀ ਦੀ ਕਾਲ ਆਈ ਸੀਗੀ ਤੇ ਕਹਿੰਦੇ ਵੀ ਆਏ ਨਹੀਂ ਅਜੇ ਤੱਕ, ਤਾਂ ਮੈਂ ਕਿਹਾ ਡੈਡੀ ਜੀ ਆਉਣ ਡੇ ਆ।
ਲੈ ਵੀ ਘਰੇ ਪਹੁੰਚਣ ਵਾਲੇ ਆ ਹੁਣ ਬਸ। ਆਪਾਂ ਗੁਰਦਾਸਪੁਰ ਰੋਡ ਤੇ, ਇੱਥੋਂ ਹੁਣ ਇੱਧਰ ਨੂੰ ਅੰਦਰ ਨੂੰ ਹੋ ਜਾਣਾ। ਮੰਮੀ ਸਤਿ ਸ਼੍ਰੀ ਅਕਾਲ। ਕਿਰਨ ਦੀਦੀ ਨਹੀਂ ਆਈ? ਕਿਰਨ ਦੀਦੀ? ਅੱਛਾ ਅੱਛਾ।
ਕਿਰਨ ਤੇ ਆਈ ਕਦੇ ਦੀ 12 ਹੋ 1 1:30 ਵਜੇ ਦੀ ਆਈ ਹੋਣੀ, ਗਿਆ ਨਾ ਦਰਬਾਰ ਸਾਹਿਬ।
ਅੱਛਾ ਅੱਛਾ। ਮੰਮੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਠਾਕ ਹੋ ਜੀ? ਜੀ ਸਤਿ ਸ਼੍ਰੀ ਅਕਾਲ ਜੀ। ਡੈਡੀ ਸਤਿ ਸ਼੍ਰੀ ਅਕਾਲ। ਬਸ ਹੁਣ ਮਿਲਣਾ ਗਈ ਆ ਹੈਂ, ਠੀਕ ਹੈ।
ਦਰਬਾਰ ਸਾਹਿਬ ਨਹੀਂ ਗਏ?
ਮੈਂ ਭਾਜੀ ਨੂੰ ਮਿਲੋ ਪਹਿਲਾਂ। ਭਾਜੀ ਕੀ ਹਾਲ ਜੀ ਸਾਹਿਬ ਜੀ? ਅੱਛਾ ਜੀ, ਦਰਬਾਰ ਸਾਹਿਬ ਗਏ? ਕਿੱਦਾਂ ਭਲਵਾਨ ਠੀਕ ਹੈ ਪੂਰਾ ਐਨ ਓਕੇ? ਚਲੋ ਮਹਾਰਾਜ ਕਿਰਪਾ ਕਰੇ। ਆਏ ਨਹੀਂ ਕਿਦਾਂ ਮਿਲਣ ਲਈ ਦਾਦੀ ਨੂੰ, ਦਾਦੀ ਨੂੰ ਬੱਸੀ ਪਤਾ ਘੁੱਟ ਕੇ ਆਏ ਨਹੀਂ ਹੋਏ ਉਧਰ ਹੀ ਹੁੰਦੀ ਜਦੋਂ। ਹਾਂ ਚਲੋ ਠੀਕ ਹੈ ਜੀ, ਅੱਜ ਦਾ ਵਲੌਗ ਵਧੀਆ ਲੱਗਾ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।